ਟਵੀਟ ਕੀਤੀ ਹੈ ਨਾ ਬਾਬਾ ਜੀ ਵਾਸਤੇ। ਔਰ ਤੁਹਾਨੂੰ ਮੈਂ ਇੱਕ ਗੱਲ ਹੋਰ ਦੱਸ ਦਿਆਂ, ਤੁਹਾਨੂੰ ਵੜਨ ਦਿੱਤਾ ਅੰਦਰ? ਕੱਲ੍ਹ ਪ੍ਰੈਸ ਨੂੰ ਮੇਰੀ ਬੜੇ ਧਿਆਨ ਨਾਲ ਗੱਲ ਸੁਣਿਓ। ਇੱਥੇ ਇੱਕ ਅਫਸਰ ਹੈ, ਮਾਨ ਸਾਹਿਬ, ਤੁਸੀਂ ਤਾਂ ਜਾਣਦੇ ਹੋ ਉਹਨੂੰ, ਬੜਾ ਕਲਾਕਾਰ ਹੈ ਜੀ, ਉਹਦੀ ਆਡੀਓ ਵੀ ਵਾਇਰਲ ਹੋਈ ਹੈ, ਮਤਲਬ ਨਾਂ ਲੈਣ ਦੀ ਤਾਂ ਲੋੜ ਨਹੀਂ, ਸਮਝਦੇ ਹੋ। ਉਹ ਅੰਦਰ ਸੀ। ਨਹੀਂ, ਨਾਂ ਨੂੰ ਨਹੀਂ ਲੈਣਾ, ਫਿਰ ਸਮਝਣ ਵਾਲੇ ਸਮਝਦਾ, ਤੁਸੀਂ ਸਮਝਦਾਰ ਹੈ, ਤੁਸੀਂ ਕਿਹੜਾ ਕੋਈ ਭਗਵੰਤ ਵਾਂਗੂ ਬੇਸਮਝ ਹੈ। ਜਿਹਦੀ ਆਡੀਓ ਵਾਇਰਲ ਹੋਈ ਸੀ, ਜਿਹੜਾ ਲੋਕਤੰਤਰ ਦਾ ਘਾਣ ਕਰਨਾ ਚਾਹੁੰਦਾ ਸੀ, ਉਹ ਅੰਦਰ ਬੈਠਿਆ ਸੀ। ਪ੍ਰੈਸ ਨੂੰ ਪੁਲਿਸ ਦੀ ਗੱਡੀ 'ਚ ਲੈ ਕੇ ਗਏ। ਬਾਬਾ ਜੀ ਨੂੰ ਪਿਛਲੀ ਵਾਰੀ ਜਦ ਪਹਿਲੀ ਵਾਰੀ ਮੈਨੂੰ ਮਿਲਣ ਆਏ, ਬਾਬਾ ਜੀ ਦੀ ਗੱਡੀ ਡਿਉਢੀ ਤੱਕ ਆਈ। ਕੱਲ੍ਹ ਬਾਬਾ ਜੀ ਦੀ ਸਿਕਿਉਰਿਟੀ ਨੂੰ ਕੰਪਰੋਮਾਈਜ਼ ਕੀਤਾ। ਕੱਲ੍ਹ ਜੇ ਬਾਬਾ ਜੀ ਤੇ ਖੁਦਾ ਨਾ ਖਾਸਤਾ ਕੋਈ ਸ਼ਰਾਰਤ ਕਿਸੇ ਤਰੀਕੇ ਦੀ ਕਰ ਜਾਂਦਾ, ਸਿਕਿਉਰਿਟੀ ਉਹਨਾਂ ਦੀ ਬਾਹਰ ਰੋਕਤੀ, ਗੱਡੀ ਪਿੱਛੇ ਰਕਾਈ, ਜਿਹੜਾ ਬੈਰੀਕੇਡਿੰਗ ਸੀ ਹੋਰ ਪਿੱਛੇ ਕੀਤਾ, ਬਾਬਾ ਜੀ ਨੂੰ ਐਕਸਪੋਜ਼ ਕੀਤਾ ਕਿ ਬਾਬਾ ਜੀ ਨੂੰ ਜਿੱਥੇ ਕੁਝ ਪੱਤਰਕਾਰ ਤਾਂ ਜੈਨੂਅਨ ਸੀ, ਕਈਆਂ ਨੂੰ ਵੜਨ ਵੀ ਨਹੀਂ ਦਿੱਤਾ। ਤੁਹਾਨੂੰ ਸਾਰਿਆਂ ਨੂੰ ਵੜਨ ਦਿੱਤਾ ਕੱਲ੍ਹ ਅੰਦਰ? ਸਿਲੈਕਟਿਵ। ਆ ਬੱਲ ਸਾਹਿਬ ਦੇ ਧੰਨਵਾਦੀ ਆ ਜਿਹੜਾ ਗੱਡੀ 'ਚ ਬਿਠਾ ਕੇ ਲੈ ਕੇ ਜਾਂਦੇ ਸੀ। ਮੈਨੂੰ ਪਤਾ ਲੱਗਾ, ਪੱਤਰਕਾਰ ਦੱਸ ਦਿੰਦੇ ਨੇ, ਮੇਰੇ ਵੀ ਸੂਤਰ ਨੇ, ਮੇਰੇ ਸੂਤਰ ਤਾਂ ਬਹੁਤ ਦੂਰ ਦੂਰ ਤੱਕ ਨੇ। ਮੇਰੇ ਸੂਤਰ ਇਹ ਵੀ ਦੱਸਦੇ ਆ, ਤੁਸੀਂ ਹੈਰਾਨ ਹੋਵੋਗੇ ਕਿੰਨੇ ਕੈਮਰੇ ਲਾਏ ਹੋਣੇ ਮੈਨੂੰ ਵੇਖਣ ਵਾਸਤੇ। ਦੱਸੋ ਤੁਸੀਂ ਗਿਣਤੀ ਮਾਰ ਕੇ ਕਿੰਨੇ ਕੈਮਰੇ ਲਾਏ ਹੋਣੇ?
ਉਹ ਤੁਹਾਡੇ ਬਿਨਾਂ ਜੀ।